ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। YouTube ਦਾ ਇਹ ਚੈਨਲ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਉਣ ਦੀ ਖਾਤਰ ਬਣਾਇਆ ਹੋਇਆ ਹੈ। ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਸ਼ਬਦ, ਕੁਝ ਵਿੱਚੋਂ ਜਿਹੜੇ ਅਲੱਗ-ਅਲੱਗ ਭਾਸ਼ਾਵਾਂ ਦੇ ਸ਼ਬਦ ਉਹ, ਔਰ ਨਾਲ ਧੰਨ ਗੁਰੂ ਨਾਨਕ ਸਾਹਿਬ ਦੀ ਬਾਣੀ ਸਿੱਧ ਗੋਸ਼ਟ ਇਹ ਵੀ ਸਾਂਝੀ ਕੀਤੀ ਜਾਂਦੀ ਹੈ। ਸੋ ਆਪ ਜੀ ਨੂੰ ਬੇਨਤੀ ਹੈ, ਆਓ ਗੁਰਬਾਣੀ ਵਿਚਾਰੀਏ YouTube ਦੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਗੁਰਬਾਣੀ ਦੀ ਵਿਚਾਰ ਜਿਹੜੀ ਹੈ ਗੁਰਬਾਣੀ ਦੇ ਚਾਹਵਾਨਾਂ ਤੱਕ ਵੱਧ ਤੋਂ ਵੱਧ ਪਹੁੰਚ ਸਕੇ। ਅੱਜ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ, ਖੱਖੇ ਨੂੰ ਔਂਕੜ, ਸੱਸਾ ਔਰ ਸਿਹਾਰੀ, ਸੱਸੇ ਨੂੰ ਸਿਹਾਰੀ। ਇਹ ਪਾਠ ਕਈ ਵੀਰ ਖੁਸ਼ ਕਰ ਜਾਂਦੇ ਨੇ ਤੇ ਕਈ ਖੁਸ਼ ਕਰ ਜਾਂਦੇ ਨੇ। ਉਂਝ ਗੁਰਬਾਣੀ ਦੇ ਵਿੱਚੋਂ ਜਦੋਂ ਸਾਨੂੰ ਸੇਧ ਮਿਲਦੀ ਹੈ, ਸਮਝ ਮਿਲਦੀ ਹੈ, ਤਾਂ ਇਹ ਪਾਠ ਕਈ ਵਾਰੀ ਖੁਸ਼ ਵੀ ਕਰਨਾ ਪੈਂਦਾ ਹੈ ਔਰ ਖੁਸ਼ ਵੀ ਕਰਨਾ ਪੈਂਦਾ ਹੈ। ਜਦੋਂ ਖੁਸ਼ ਪਾਠ ਹੋਵੇਗਾ, ਕਿਹੜੀ ਭਾਸ਼ਾ ਵਿੱਚ ਵਰਤਿਆ ਹੋਵੇਗਾ ਸਤਿਗੁਰ ਨੇ, ਤੇ ਜਦੋਂ ਖੁਸ਼ ਪਾਠ ਹੋਵੇਗਾ ਫਿਰ ਉਹ ਕਿਹੜੀ ਭਾਸ਼ਾ ਦਾ ਸ਼ਬਦ ਹੋਵੇਗਾ ਔਰ ਕਿਸ ਸੰਬੰਧ ਵਿੱਚ ਸਤਿਗੁਰੂ ਜੀ ਨੇ ਉਹਨੂੰ ਵਰਤਿਆ ਹੋਇਆ ਹੈ। ਸੋ ਆਓ ਗੁਰਬਾਣੀ ਦੇ ਵਿੱਚੋਂ ਕੁਝ ਪੰਕਤੀਆਂ ਹਨ ਜੋ ਆਪ ਜੀ ਬੋਰਡ ਦੇ ਉੱਤੇ ਦੇਖ ਰਹੇ ਹੋ। ਸਭ ਤੋਂ ਪਹਿਲਾਂ ਜਿਹੜਾ ਸ਼ਬਦ ਸਾਂਝਾ ਕਰਨਾ ਹੈ, ਖੱਖੇ ਨੂੰ ਔਂਕੜ, ਸੱਸੇ ਨੂੰ ਸਿਹਾਰੀ, ਖੁਸ। ਆਓ ਚਾਰ ਸੌ ਸਤਾਰਾਂ ਅੰਗ ਦੇ ਉੱਤੇ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਆਸਾ ਰਾਗ ਦੇ ਵਿੱਚ ਇੱਕ ਪੰਕਤੀ ਹੈ, ਜਿੱਥੋਂ ਪਹਿਲਾ ਸ਼ਬਦ ਸ਼ੁਰੂ ਹੁੰਦਾ ਹੈ, ਜਿਨ ਸਿਰ ਸੋਹਨ ਪੱਟੀਆਂ ਮੰਗੀ ਪਾਏ ਸੰਧੂਰ। ਇਹ ਬਾਬਰ ਬਾਣੀ ਦੇ ਨਾਲ ਸੰਬੰਧਿਤ ਸ਼ਬਦ ਦੋ ਇਕੱਠੇ ਹਨ ਤੇ ਉਹਦੇ ਵਿੱਚ ਅੱਗੇ ਇਹ ਪੰਕਤੀ ਆਉਂਦੀ ਹੈ, ਜਿਸ ਨੂੰ ਆਪ ਖੁਆਏ ਕਰਤਾ ਖੁਸ ਲਏ ਚੰਗਿਆਈ। ਇਹ ਸ਼ਬਦ ਸੰਸਕ੍ਰਿਤ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਹੈ, ਪੰਜਾਬੀ ਦੇ ਵਿੱਚ ਲਿਖਿਆ ਹੋਇਆ ਗੁਰਮੁਖੀ ਦੇ ਵਿੱਚ, ਪਰ ਇਹ ਸ਼ਬਦ ਜਦੋਂ ਅਸੀਂ ਬੋਲਣਾ ਇਹ ਸੰਸਕ੍ਰਿਤ ਭਾਸ਼ਾ ਦੇ ਵਿੱਚ ਹੋਵੇਗਾ। ਜਿਵੇਂ ਮੈਂ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਨੇ, ਦੀਨ ਸ਼ਬਦ ਸੰਸਕ੍ਰਿਤ ਵਿੱਚ ਬੋਲਾਂਗੇ ਅਸੀਂ ਉਹਦਾ ਅਰਥ ਗਰੀਬ ਹੋਵੇਗਾ, ਪਰ ਜੇ ਅਸੀਂ ਉਹਦਾ ਅਰਥ ਕੋਈ ਦੀਨ, ਮਜ਼ਹਬ, ਧਰਮ ਕਰਨਾ ਹੋਵੇ, ਇਹਦਾ ਮਤਲਬ ਅਸੀਂ ਉਰਦੂ ਭਾਸ਼ਾ ਬੋਲਦੇ ਹਾਂ। ਗੱਜ ਸ਼ਬਦ ਜਦੋਂ ਹਾਥੀ ਵਾਸਤੇ ਵਰਤਾਂਗੇ ਤਾਂ ਸਮਝੋ ਅਸੀਂ ਸੰਸਕ੍ਰਿਤ ਜਿਹੜੀ ਭਾਸ਼ਾ ਬੋਲ ਰਹੇ ਹਾਂ, ਪਰ ਜਦੋਂ ਮਿਣਤੀ ਵਾਲੇ ਗਜ, ਜਿਹੜਾ ਮੀਟਰ ਤੋਂ ਤਿੰਨ ਇੰਚੀ ਛੋਟਾ ਹੁੰਦਾ ਹੈ, ਜਦੋਂ ਉਸ ਗਜ ਦੀ ਗੱਲ ਕਰਾਂਗੇ ਫਿਰ ਉਹ ਫਾਰਸੀ ਦਾ ਸ਼ਬਦ ਹੋਵੇਗਾ। ਬਿਲਕੁਲ ਇਸੇ ਤਰ੍ਹਾਂ ਹੀ ਇਹ ਜਿਹੜਾ ਖੁਸ ਸ਼ਬਦ ਹੈ, ਇੱਥੇ ਸੰਸਕ੍ਰਿਤ ਦੇ ਵਿੱਚ ਹੈ ਖੁਸ, ਖੋਹਣਾ। ਜਿਸ ਨੂੰ ਮਾਲਕ ਨੇ, ਪ੍ਰਮਾਤਮਾ ਨੇ ਕੋਈ ਦੁੱਖ ਤਕਲੀਫ ਦੇਣੀ ਹੋਵੇ ਜਾਂ ਖੱਜਲ ਕਰਨਾ ਹੋਵੇ, ਇਸ ਤਰ੍ਹਾਂ ਕਹਿ ਲਈਏ, ਖੁੱਸ ਲਏ ਚੰਗਿਆਈ, ਉਹਦੇ ਕੋਲੋਂ ਚੰਗੇ ਗੁਣ ਖੋਹ ਲੈਂਦਾ ਮਾਲਕ, ਉਹਦੇ ਵਿੱਚ ਔਗਣ ਭਰ ਜਾਂਦੇ, ਉਹਦੇ ਵਿੱਚ ਚੰਗੇ ਗੁਣ ਨਹੀਂ ਰਹਿੰਦੇ ਫਿਰ। ਇੱਥੇ ਸ਼ਬਦ ਹੈ ਖੁੱਸ। ਇਸੇ ਤਰ੍ਹਾਂ ਹੀ ਜਦੋਂ ਅਸੀਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਮਾਰੂ ਰਾਗ ਦੇ ਵਿੱਚ ਇਹ ਜਿਹੜਾ ਸ਼ਬਦ ਅਸੀਂ ਪੜ੍ਹਦੇ ਹਾਂ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਪੰਜਵੀਂ ਜੋਤ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਤੇ ਉੱਥੇ ਦਸ ਸੌ ਵੀਹ ਦੇ ਸ਼ਬਦ, ਦਸ ਸੌ ਵੀਹ ਅੰਗ ਦੇ ਉੱਤੇ ਜਿਹੜਾ ਸ਼ਬਦ ਆਉਂਦਾ, ਖੁਸ ਖੁਸ ਲੈਂਦਾ ਵਸਤ ਪਰਾਈ, ਉੱਥੇ ਵੀ ਸ਼ਬਦ ਖੁਸ ਖੁਸ ਹੈ। ਇੱਕ ਵਾਰੀ ਇੱਕ ਸੱਜਣ ਨੇ ਮੈਨੂੰ ਇਹ ਸਵਾਲ ਵੀ ਕੀਤਾ ਸੀ ਕਿ ਜੇ ਅਸੀਂ ਇਸ ਨੂੰ ਖੁਸ਼ ਸ਼ਬਦ ਪੜ੍ਹ ਲਈਏ ਤੇ ਵੀ ਖੁਸ਼ ਹੋ ਕੇ ਪਰਾਈ ਵਸਤੂ ਲੈਂਦਾ, ਪਰ ਨਹੀਂ, ਉੱਥੇ ਸ਼ਬਦ ਸੰਸਕ੍ਰਿਤ ਭਾਸ਼ਾ ਦੇ ਵਿੱਚ ਇਹ ਹੈ। ਮਹਾਰਾਜ ਕਹਿੰਦੇ ਇਹ ਜਿਹੜਾ ਮਨੁੱਖ ਹੈ ਖੁਸ ਖੁਸ, ਇਹ ਲੈਂਦਾ, ਬਿੰਦੀ ਲਾ ਕੇ ਪੜ੍ਹਨਾ ਲੈਂਦਾ, ਖੁਸ ਖੁਸ ਲੈਂਦਾ ਵਸਤ ਪਰਾਈ, ਵੇਖੈ ਸੁਣੈ ਤੇਰਾ ਨਾਲ ਖੁਦਾਈ, ਤੇਰੇ ਨਾਲ ਖੁਦਾਈ, ਦੁਨੀਆ ਲੱਭ ਪਿਆ ਖਾਤੇ ਅੰਦਰ, ਅਗਲੀ ਗੱਲ ਨਾ ਜਾਣੀਆਂ। ਤੋ ਇੱਥੇ ਵੀ ਪਾਠ ਖੁਸ ਖੁਸ ਹੈ, ਤੋ ਇੱਥੇ ਵੀ ਅਸੀਂ ਪਾਠ ਖੁਸ ਖੁਸ ਪੜ੍ਹਨਾ ਹੈ। ਪਰ ਜਦੋਂ ਅਸੀਂ ਭਗਤ ਨਾਮਦੇਵ ਜੀ ਦੀ ਬਾਣੀ ਪੜ੍ਹਾਂਗੇ, ਹੱਲੇ ਯਾਰਾਂ ਹੱਲੇ ਯਾਰਾਂ ਖੁਸ਼ ਖਬਰੀ, ਇੱਥੇ ਫਾਰਸੀ ਭਾਸ਼ਾ ਦਾ ਸ਼ਬਦ ਹੋਵੇਗਾ ਔਰ ਇੱਥੇ ਗੱਲ ਹੈ ਪ੍ਰਸੰਨਤਾ ਦੀ, ਖੁਸ਼ੀ ਦੀ, ਤੇ ਇੱਥੇ ਖੁਸ਼ ਖਬਰੀ ਹੈ, ਤੇ ਇੱਥੇ ਪਾਠ ਖੁਸ਼ ਖਬਰੀ ਪੜ੍ਹਨਾ ਹੈ। ਸੋ ਇਸ ਤਰ੍ਹਾਂ ਅਸੀਂ ਦੇਖਿਆ ਕਿ ਖੁਸ਼ ਤੇ ਖੁਸ਼ ਦੇ ਵਿੱਚ ਕਿਆ ਫਰਕ ਹੈ। ਪਾਠ ਪੜ੍ਹਨ ਲੱਗਿਆ ਹਮੇਸ਼ਾ ਇਸ ਗੱਲ ਦਾ ਖਿਆਲ ਰੱਖਣਾ ਕਿ ਜਦੋਂ ਪਤਾ ਲੱਗ ਜਾਵੇ ਕਿ ਫਾਰਸੀ ਭਾਸ਼ਾ ਦਾ ਸ਼ਬਦ ਅਰਥ ਮੁਤਾਬਕ ਸਮਝ ਆਉਂਦਾ ਹੋਵੇ ਤਾਂ ਇੱਥੇ ਬਿੰਦੀ ਲਾ ਕੇ ਖੁਸ਼ ਪਾਠ ਕਰਨਾ ਹੈ, ਨਹੀਂ ਪਾਠ ਖੁਸ਼ ਹੋਵੇਗਾ, ਖੁਸ਼ ਖੁਸ਼ ਜਾਂ ਖੁਸ਼। ਇਕੱਠਾ ਲਿਖਿਆ ਦੋ ਵਾਰੀ ਖੁਸ਼ ਖੁਸ਼, ਇੱਕ ਵਾਰੀ ਲਿਖਿਆ ਖੁਸ਼। ਇਸ ਤਰੀਕੇ ਦੇ ਨਾਲ ਗੁਰਬਾਣੀ ਨੂੰ ਅਸੀਂ ਵਿਚਾਰ ਕੇ ਪੜ੍ਹਨਾ ਹੈ, ਸਮਝਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।